ਛੇ ਜੂਨ ਉੱਨੀ ਸੌ ਚੁਰਾਸੀ ਭਾਰਤ ਦੇ, ਪੰਜਾਬ ਦੇ ਤੇ ਦੁਨੀਆ ਦੇ ਇਤਿਹਾਸ ਦਾ ਕਾਲਾ ਪੰਨਾ, ਬਲੈਕ ਪੇਜ ਜਿਹਨੂੰ ਅਸੀਂ ਕਹਿ ਰਹੇ ਹਾਂ। ਇਹ ਉਹ ਦਿਨ ਹੈ ਜਿਸ ਦਿਨ ਭਾਰਤੀ ਫੌਜ ਨੇ ਦਰਬਾਰ ਸਾਹਿਬ ਤੇ ਕੰਪਲੈਕਸ ਤੇ ਹਮਲਾ, ਬਹੁਤ ਵੱਡਾ ਦੁਖਾਂਤ ਵਾਪਰਿਆ ਸੀ। ਉੱਨੀ ਸੌ ਚੁਰਾਸੀ, ਛੇ ਜੂਨ ਉੱਨੀ ਸੌ ਚੁਰਾਸੀ। ਵੈਸੇ ਆਰਮੀ ਐਕਸ਼ਨ ਪਹਿਲੀ ਜੂਨ ਨੂੰ ਸ਼ੁਰੂ ਹੋ ਗਿਆ ਸੀ, ਪਰ ਛੇ ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਉਹਨੂੰ ਸਾਕਾ ਨੀਲਾ ਤਾਰਾ ਵੀ ਅਸੀਂ ਕਹਿੰਦੇ ਆ। ਇਸ ਸੰਬੰਧੀ ਬਹੁਤ ਕੁਝ ਲਿਖਿਆ ਗਿਆ ਹੈ, ਬਹੁਤ ਕੁਝ ਦਿਖਾਇਆ ਗਿਆ ਹੈ, ਵੀਡੀਓ ਦੇ ਰੂਪ, ਤਸਵੀਰਾਂ ਦੇ ਰੂਪ ਚ, ਕਿਤਾਬਾਂ ਵੀ ਲਿਖੀਆਂ ਗਈਆਂ ਨੇ, ਪਰ ਫਿਰ ਵੀ ਬਹੁਤ ਕੁਝ ਇਹੋ ਜਿਹਾ ਜਿਹੜਾ ਅਜੇ ਵੀ ਸਾਹਮਣੇ ਨਹੀਂ ਆਇਆ। ਇਸ ਸੰਬੰਧ ਬਹੁਤ ਸਾਰੇ ਤੱਥ ਇਹੋ ਜਿਹੇ ਆ। ਜਦੋਂ ਹਰ ਸਾਲ ਇਹਦੀ ਵਰ੍ਹੇਗੰਢ ਹੁੰਦੀ ਹੈ, ਉਦੋਂ ਕਾਫੀ ਸਾਰੇ ਤੱਥ ਨਵੇਂ ਸਾਹਮਣੇ ਆਉਂਦੇ ਨੇ। ਜਿਹੜੇ ਲੋਕ ਉਸ ਵੇਲੇ ਇਸ ਦੁਖਾਂਤ ਨਾਲ, ਇਸ ਫੌਜ ਦੇ ਹਮਲੇ ਨਾਲ ਕਿਸੇ ਨਾ ਕਿਸੇ ਰੂਪ ਜੁੜੇ ਹੋਏ ਸੀ, ਉਹਨਾਂ ਨਾਲ ਜਦੋਂ ਗੱਲਬਾਤ ਕਰੀਦੀ ਹੈ ਤਾਂ ਕੋਈ ਨਾ ਕੋਈ ਨਵੇਂ ਤੱਥ ਜ਼ਰੂਰ ਸਾਹਮਣੇ ਆਉਂਦੇ ਨੇ, ਉਹ ਕਿਸੇ ਵੀ ਫਾਰਮ 'ਚ ਕਿਸੇ ਵੀ ਰੂਪ ਜੁੜੇ ਹੋਣ। ਤੇ ਇਹਨਾਂ ਦੇ ਵਿੱਚੋਂ ਉਸ ਵੇਲੇ ਕੁਝ ਸਰਕਾਰੀ ਅਧਿਕਾਰੀ, ਜਿਹੜੇ ਸਰਕਾਰੀ ਅਫਸਰ ਸੀਗੇ, ਉਹ ਜੁੜੇ ਹੋਏ ਸੀ, ਜਾਂ ਉਹਨਾਂ ਦਾ ਜਿਹੜਾ ਉਸ ਵੇਲੇ ਮੌਜੂਦ ਸੀ ਅੰਮ੍ਰਿਤਸਰ ਦੇ ਵਿੱਚ, ਜਾਂ ਕਿਸੇ ਨਾ ਕਿਸੇ ਰੂਪ 'ਚ ਉਹਨਾਂ ਦਾ ਸੰਬੰਧ ਰਿਹਾ। ਉਹਨਾਂ ਕੋਲ ਬਹੁਤ ਸਾਰੀ ਫਸਟ ਹੈਂਡ ਇਨਫੋਰਮੇਸ਼ਨ ਜਿਹੜੀ ਹੈ ਉਹ ਹੁੰਦੀ ਹੈ, ਜਿਹੜੀ ਕਿ ਸ਼ੇਅਰ ਵੀ ਕਰਦੇ ਰਹੇ ਨੇ। ਤੇ ਅੱਜ ਅਸੀਂ ਇਹੋ ਜਿਹੇ ਹੀ ਇੱਕ ਸਰਕਾਰੀ ਅਧਿਕਾਰੀ, ਸਰਕਾਰੀ ਅਫਸਰ, ਜਿਹੜੇ ਸਾਬਕਾ ਅਫਸਰ ਜਿਹੜੇ ਸੀਗੇ ਇੱਥੇ ਆਈਏਐਸ ਅਫਸਰ, ਉਹਨਾਂ ਨਾਲ ਅਸੀਂ ਕੁਝ ਗੱਲਬਾਤ ਕਰਾਂਗੇ। ਉਸ ਵੇਲੇ ਦੇ ਕੁਝ ਜਿਹੜੇ ਤੱਥ ਤੇ ਹਕੀਕਤਾਂ, ਉਹਨਾਂ ਨੂੰ ਸਵਾਲ ਜਵਾਬ ਦੇ ਰੂਪ 'ਚ ਸ਼ੇਅਰ ਕਰਾਂਗੇ। ਉਹ ਨੇ ਰਮੇਸ਼ ਇੰਦਰ ਸਿੰਘ। ਰਮੇਸ਼ ਇੰਦਰ ਸਿੰਘ ਉਸ ਵੇਲੇ ਤਿੰਨ ਜੂਨ ਤੋਂ ਬਾਅਦ, ਤਿੰਨ ਜੂਨ ਉੱਨੀ ਸੌ ਚੁਰਾਸੀ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਡਿਪਟੀ ਕਮਿਸ਼ਨਰ ਰਹੇ, ਡੀਸੀ ਰਹੇ। ਉਹ ਮੁੱਖ ਸਕੱਤਰ, ਪੰਜਾਬ ਦੇ ਮੁੱਖ ਸਕੱਤਰ ਵਜੋਂ ਸੇਵਾ ਮੁਕਤ ਹੋਏ। ਉਸ ਤੋਂ ਬਾਅਦ ਚੀਫ ਇਨਫੋਰਮੇਸ਼ਨ ਕਮਿਸ਼ਨਰ ਵੀ ਰਹੇ, ਹੋਰ ਵੀ ਬਹੁਤ ਵੱਖ-ਵੱਖ ਅਹੁਦਿਆਂ ਤੇ, ਜਿਹੜੇ ਪ੍ਰਸ਼ਾਸਨਿਕ ਅਹੁਦਿਆਂ ਤੇ ਰਹੇ ਨੇ। ਸੋ ਉਹਨਾਂ ਦਾ ਉਸ ਤਰ੍ਹਾਂ ਵੀ ਬਹੁਤ ਤਜਰਬਾ ਹੈਗਾ, ਪਰ ਉਸ ਵੇਲੇ ਉਹ ਡਿਪਟੀ ਕਮਿਸ਼ਨਰ ਸੀਗੇ। ਕੁਛ ਹੱਦ ਤੱਕ ਪਿੱਛੇ ਪਿੱਛੇ ਜੇ ਇੱਕ ਥੋੜਾ ਮੋਟਾ ਵਿਵਾਦ ਵੀ ਇਹਨਾਂ ਦੇ ਉਸ ਪੋਜੀਸ਼ਨ ਨਾਲ ਚੱਲਦਾ ਰਿਹਾ, ਤੇ ਉਹਨਾਂ ਤੋਂ ਅਸੀਂ ਜਾਣਾਂਗੇ ਉਸ ਵੇਲੇ ਦੀ ਜਿਹੜੀ ਹਕੀਕਤ ਕੀ ਸੀ। ਰਮੇਸ਼ ਇੰਦਰ ਜੀ, ਬਹੁਤ ਸਵਾਗਤ ਹੈ babushahi times ਦੇ ਵਿੱਚ।
ਬੱਲੀ ਜੀ, ਪਲੇਜ਼ਰ।
ਅਹ ਇਸ ਤਰ੍ਹਾਂ ਵੈਸੇ ਪਹਿਲਾਂ ਵੀ ਤੁਸੀਂ ਕਾਫੀ ਦੋ ਤਿੰਨ ਵਾਰੀ ਮੈਂ ਸੁਣਿਆ, ਤੁਹਾਡੀ ਇੰਟਰਵਿਊ ਸੁਣਿਆ, ਬੋਲੇ ਵੀ ਹੈਗੇ ਤੁਸੀਂ ਇਸ ਮਸਲੇ ਤੇ, ਪਰ ਜਦੋਂ ਇਹ ਦਿਨ ਆਉਂਦਾ ਤਾਂ ਹਰ ਵਾਰੀ ਜਿਹੜਾ ਜਿਹੜਾ ਇਸ ਵੇਲੇ ਦਾ ਲੋਕ ਨੇ, ਨਵੀਂ ਪੀੜ੍ਹੀ ਹੈ, ਨੌਜਵਾਨ ਨੇ, ਜਾਂ ਜਿਹੜੇ ਉਸ ਵੇਲੇ ਨਹੀਂ ਚਸ਼ਮਦੀਦ ਸੀਗੇ, ਜਾਂ ਉਹਨਾਂ ਨੂੰ ਹਰ ਵੇਲੇ ਇਹ ਹੁੰਦਾ ਵੀ ਹੋਇਆ ਕੀ ਸੀ ਐਕਚੁਅਲ।
ਆਵਾਜ਼
ਸੋ ਥੋੜਾ ਜਿਹਾ ਸੀਕੁਐਂਸ ਮੈਂ ਚਾਹਣਾ ਤੁਸੀਂ ਦੱਸੋ ਕਿ ਤੁਹਾਡਾ ਜਿਹੜਾ ਸਬੱਬ ਕਿਸ ਤਰ੍ਹਾਂ ਬਣਿਆ ਅੰਮ੍ਰਿਤਸਰ ਉਹਨਾਂ ਦਿਨਾਂ 'ਚ ਜਾਣ ਦਾ, ਉਹ ਸੀਕੁਐਂਸ ਥੋੜਾ ਜਿਹਾ ਮੈਂ ਚਾਹਣਾ ਪਹਿਲਾਂ ਤੁਸੀਂ ਇਹਦਾ ਵੇਰਵਾ ਦਿਓ।
ਜੀ ਬੱਲੀ ਜੀ, ਇਸ ਤਰ੍ਹਾਂ ਹੈ ਕਿ ਅੰਮ੍ਰਿਤਸਰ ਸਰਦਾਰ ਗੁਰਦੇਵ ਸਿੰਘ ਬਰਾੜ, ਤੁਸੀਂ ਸ਼ਾਇਦ ਜਾਣਦੇ ਹੀ ਹੋ ਉਹਨਾਂ ਨੂੰ, ਉਸ ਸਮੇਂ ਹਾਂਜੀ ਡਿਪਟੀ ਕਮਿਸ਼ਨਰ ਸਨ, ਤੇ ਉਹਨਾਂ ਨੇ ਅਪ੍ਰੈਲ ਉੱਨੀ ਸੌ ਚੁਰਾਸੀ ਦੇ ਮਹੀਨੇ ਦੇ ਵਿੱਚ ਐਕਸ ਇੰਡੀਆ ਲੀਵ ਅਪਲਾਈ ਕੀਤੀ ਸੀਗੀ ਅਮਰੀਕਾ ਜਾਣ ਲਈ ਆਪਣੇ ਬੇਟੇ ਕੋਲੇ, ਤੇ ਮਈ 'ਚ ਮੈਨੂੰ ਸਾਊਂਡ ਕੀਤਾ ਗਿਆ ਸੀਗਾ ਕਿ ਤੁਸੀਂ ਉਹਨਾਂ ਦੇ ਲੀਵ ਪੀਰੀਅਡ ਦੌਰਾਨ ਅੰਮ੍ਰਿਤਸਰ ਚਾਰਜ ਤੁਹਾਨੂੰ ਦਿੱਤਾ ਜਾਂਦਾ।
ਹਾਂਜੀ ਹਾਂਜੀ ਜੀ
ਤੋ ਬਰਾੜ ਸਾਹਿਬ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਦੱਸਿਆ ਕਿ ਅੱਠ ਜੂਨ ਦੇ ਉਹਨਾਂ ਦੇ ਅਮਰੀਕਾ ਜਾਣ ਦੇ ਟਿਕਟ ਬੁੱਕ ਨੇ ਤੇ ਉਹ ਪੰਜ ਤਰੀਕ ਨੂੰ ਚਾਰਜ ਛੱਡਣਾ ਚਾਹਣਗੇ।
ਜੀ
ਤੋ ਗਵਰਨਮੈਂਟ ਨੇ ਵੀ ਜੋ ਆਰਡਰ ਇਸ਼ੂ ਕੀਤੇ ਉਹਨਾਂ ਦੇ ਵਿੱਚ ਲਿਖਿਆ ਸੀਗਾ ਕਿ ਮੈਂ ਪੰਜ ਜੂਨ ਨੂੰ ਉੱਥੇ ਜਾ ਕੇ ਚਾਰਜ ਲਵਾਂਗਾ। ਹੋਇਆ ਇਸ ਤਰ੍ਹਾਂ ਕਿ ਦੋ ਜੂਨ ਨੂੰ ਗਵਰਨਰ ਸਾਹਿਬ ਦਿੱਲੀ ਉਹਨਾਂ ਨੂੰ ਬੁਲਾਇਆ ਗਿਆ ਸੀਗਾ ਤੇ ਉਹ ਵਾਪਸ ਆ ਕੇ ਉਹਨਾਂ ਨੇ ਕੇ ਡੀ ਵਾਸੂਦੇਵਾ ਸਾਹਿਬ ਉਸ ਸਮੇਂ ਦੇ ਮੁੱਖ ਸਕੱਤਰ ਸਨ ਤੇ ਸਰਦਾਰ ਅਮਰੀਕ ਸਿੰਘ ਪੁਨੀ ਉਸ ਸਮੇਂ ਦੇ ਗ੍ਰਹਿ ਸਕੱਤਰ ਸਨ, ਉਹਨਾਂ ਦੀ ਇੱਕ ਰਾਜ ਭਵਨ ਮੀਟਿੰਗ ਕੀਤੀ ਤੇ ਆਦੇਸ਼ ਦਿੱਤੇ ਕਿ ਫੌਜ ਨੂੰ ਪੰਜਾਬ ਦੇ ਵਿੱਚ ਬੁਲਾਇਆ ਜਾਵੇ।
ਹਾਂਜੀ
ਉਸੇ ਸਮੇਂ ਇੱਕ ਡੀਓ ਲੈਟਰ ਜਿਹੜਾ ਸੀਗਾ ਉਹ ਟਾਈਪ ਕੀਤਾ ਗਿਆ ਔਰ ਜਨਰਲ ਸੁੰਦਰ ਜੀ ਜੋ ਉਸ ਸਮੇਂ ਦੇ ਵੈਸਟਰਨ ਕਮਾਂਡ ਦੇ ਚੀਫ ਸਨ, ਉਹ ਵੀ ਉਹ ਮੌਕੇ ਤੇ ਪਹੁੰਚ ਗਏ ਰਾਜ ਭਵਨ, ਤੇ ਉੱਥੇ ਹੀ ਪੁਨੀ ਸਾਹਿਬ ਦੇ ਦਸਤਖਤ ਕਰਵਾ ਕੇ, ਉਹ ਰਿਲਕਟੈਂਟ ਸੀਗੇ ਲੇਕਿਨ ਗਵਰਨਰ ਸਾਹਿਬ ਦੇ ਕਹੇ ਤੋਂ ਉਹਨਾਂ ਨੇ ਦਸਤਖਤ ਕੀਤੇ, ਉਹ ਫੌਜ ਦੀ ਫਾਰਮਲ ਰਿਕੁਜੀਸ਼ਨ ਦੇ ਆਰਡਰ ਜਿਹੜੇ ਸੀਗੇ ਉਹ ਦੇ ਦਿੱਤੇ ਗਏ। ਤੋ
ਜੀ
ਇਹਦੀ ਥੋੜੀ ਜਿਹੀ ਬੈਕਗ੍ਰਾਉਂਡ ਮੈਂ ਤੁਹਾਨੂੰ ਥੋੜ੍ਹਾ ਹੋਰ ਦੱਸ ਦਿਆਂ ਕਿਉਂਕਿ ਇਸ ਤੋਂ ਪਹਿਲਾਂ ਵੀ ਕੁਝ ਇਵੈਂਟਸ ਹੋਏ ਨੇ। ਉਹ ਇਹ ਹੋਇਆ ਸੀ ਕਿ ਮਿਡ ਮੇ ਦੇ ਵਿੱਚ ਵੀਹ ਤਕਰੀਬਨ ਅੰਦਾਜ਼ਾ ਅਪਰੋਕਸੀਮੇਟਲੀ ਵੀਹ ਮਈ ਉੱਨੀ ਸੌ ਚੁਰਾਸੀ ਨੂੰ ਯੂਨੀਅਨ ਕੈਬਨਿਟ ਦੀ ਪੋਲੀਟੀਕਲ ਅਫੇਅਰਸ ਦੀ ਸਬ ਕਮੇਟੀ ਦੀ ਮੀਟਿੰਗ ਹੋਈ, ਜਿਹਦੇ 'ਚ ਫੈਸਲਾ ਲਿਆ ਗਿਆ ਵੀ ਪੰਜਾਬ 'ਚ ਫੌਜੀ ਕਾਰਵਾਈ ਕੀਤੀ ਜਾਵੇ।
ਇਹਦੇ ਤੱਥ ਜੋ ਹਨ, ਉਹ ਸਾਬਕਾ ਪ੍ਰੈਜ਼ੀਡੈਂਟ ਆਫ ਇੰਡੀਆ ਸ਼੍ਰੀ ਪ੍ਰਣਾਬ ਮੁਖਰਜੀ ਨੇ ਪਬਲਿਕ ਦੇ ਵਿੱਚ ਲਿਆਂਦੇ ਨੇ। ਉਸ ਸਮੇਂ ਉਹ ਫਾਈਨੈਂਸ ਮਿਨਿਸਟਰ ਸੀ ਔਰ ਉਸ ਕਮੇਟੀ ਦੇ ਮੈਂਬਰ ਸਨ। ਉਹਨਾਂ ਨੇ ਕਿਹਾ ਕਿ ਮੈਂ ਇਸ ਚੀਜ਼ ਨੂੰ ਅਪੋਜ਼ ਕੀਤਾ, ਲੇਕਿਨ ਸਰਕਾਰ ਦਾ ਫੈਸਲਾ ਹੋ ਗਿਆ ਕਿ ਫੌਜ ਬੁਲਾਈ ਜਾਵੇ। ਤੇ ਫਿਰ ਤਕਰੀਬਨ ਤਕਰੀਬਨ ਨਹੀਂ, ਛੱਬੀ ਮਈ ਨੂੰ, to be precise, Prime Minister ਸਾਹਿਬਾ ਨੇ ਉਸ ਸਮੇਂ ਦੇ ਜੋ ਫੌਜੀ ਮੁਖੀ ਸਨ ਸਾਡੇ, ਉਹਨਾਂ ਨੂੰ ਬੁਲਾਇਆ ਤੇ ਆਦੇਸ਼ ਦਿੱਤੇ ਕਿ ਫੌਜ ਜਿਹੜੀ ਹੈ ਪੰਜਾਬ 'ਚ ਕੂਚ ਕਰੇ। ਔਰ ਉਨੱਤੀ ਮਈ ਨੂੰ ਜਿਹੜਾ ਸੀ ਪਹਿਲਾ ਦਸਤਾ ਜਿਹੜਾ ਸੀਗਾ, ਉਹ ਅੰਮ੍ਰਿਤਸਰ ਪਹੁੰਚ ਗਿਆ ਮੇਰਠ ਤੋਂ, ਜਿਹਨੇ ਦਰਬਾਰ ਸਾਹਿਬ ਕਾਰਵਾਈ ਕੀਤੀ। ਇਸ ਤੋਂ ਇਲਾਵਾ ਵੀ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਸਿਰਫ ਅੰਮ੍ਰਿਤਸਰ ਹੀ ਨਹੀਂ, ਪਟਿਆਲੇ ਵੀ ਪਹੁੰਚਿਆ, ਮੁਕਤਸਰ ਵੀ ਪਹੁੰਚਿਆ, ਤਲਵੰਡੀ ਸਾਬੋ ਵੀ, ਤੋਂ ਕੋਈ ਅਠੱਤੀ ਕਿ ਚਾਲੀ ਗੁਰਦੁਆਰਾ ਸਾਹਿਬਾਨ ਦੇ ਵਿੱਚ ਇਹ ਆਰਮੀ ਐਕਸ਼ਨ ਹੋਇਆ।
ਹਾਂਜੀ ਜੀ ਹਾਂਜੀ।
ਤੋਂ ਦੋ ਜੂਨ ਦੀ ਜਿਹੜੀ ਗਵਰਨਰ ਸਾਹਿਬ ਨੇ ਪੁਰੀ ਸਾਹਿਬ ਤੋਂ ਚਿੱਠੀ ਲਿਖਾਈ ਫੌਜੀ ਬਾਰੇ, ਉਸ ਮੀਟਿੰਗ ਤੋਂ ਬਾਅਦ ਤਿੰਨ ਤਰੀਕ ਨੂੰ ਮੈਨੂੰ ਕੇਡੀ ਵਾਸੂਦੇਵਾ ਸਾਹਿਬ ਨੇ ਕਿਹਾ ਕਿ ਤੁਸੀਂ ਅੰਮ੍ਰਿਤਸਰ ਚਲੇ ਜਾਓ, ਹਾਲਾਤ ਜਿਹੜੇ ਨੇ ਮਾੜੇ ਨੇ, ਤੇ ਲੇਕਿਨ ਸ਼ੇਅਰ ਨਹੀਂ ਕੀਤਾ ਮੇਰੇ ਨਾਲ ਕਿ ਫੌਜ ਰੈਕੁਜੀਸ਼ਨ ਹੋ ਗਈ ਹੈ।
ਹਾਂਜੀ।
ਮੈਂ ਉੱਥੇ ਪਹੁੰਚ
ਉਸ ਵੇਲੇ ਖਬਰਾਂ ਖਬਰਾਂ ਉਸ ਵੇਲੇ ਤਾਂ ਕੋਈ ਸਾਧਨ ਖਬਰ ਵੀ ਨਹੀਂ ਸੀ ਕੋਈ ਆਈ ਨਾ ਆਰਮੀ ਦੀ। ਆਰਮੀ ਆ ਗਈ ਸੀ ਪਰ ਕੋਈ ਖਬਰ ਨਹੀਂ ਸੀ ਆਈ।
ਹਾਂ, ਸਹੀ ਗੱਲ ਹੈ, ਬਿਲਕੁਲ ਸਹੀ ਹੈ।
ਹੂੰ
ਸਿਰਫ ਲੈਫਟੀਨੈਂਟ ਜਨਰਲ ਰਣਜੀਤ ਸਿੰਘ ਦਿਆਲ, ਉਹਨਾਂ ਨੂੰ ਐਡਵਾਈਜ਼ਰ ਅਪਾਇੰਟ ਕਰ ਦਿੱਤਾ ਗਿਆ ਸੀ ਗਵਰਨਰ ਸਾਹਿਬ ਦਾ ਦੋ ਤਰੀਕ ਨੂੰ, ਔਰ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀਗੀ, ਸ਼ਾਇਦ ਤੁਹਾਨੂੰ ਯਾਦ ਹੋਵੇ, ਤੁਸੀਂ ਅਟੈਂਡ ਵੀ ਕੀਤੀ ਹੋਣੀ ਉਦੋਂ।
ਜੀ।
ਲੇਕਿਨ ਫੌਜੀ ਕਾਰਵਾਈ ਦਾ ਜਿਹੜਾ ਹੈਗਾ, ਇਹ ਵੀ ਫੌਜ ਆ ਗਈ ਹੈ, ਉਹਦਾ ਕੋਈ ਕਿਸੇ ਨੂੰ ਕੋਈ ਨਹੀਂ ਸੀ ਪਤਾ। ਤੋਂ ਤਿੰਨ ਤਰੀਕ ਨੂੰ ਜਦ ਮੈਂ ਉੱਥੇ ਪਹੁੰਚਿਆ ਸਰਕਟ ਹਾਊਸ, ਮੈਂ ਤੇ ਸਰਦਾਰ ਗੁਰਦੇਵ ਸਿੰਘ ਬਰਾੜ ਬੈਠੇ ਸੀ।
ਥੋੜਾ ਥੋੜਾ ਟੋਕਰਾ, ਉਸ ਵੇਲੇ ਤੁਹਾਡੀ ਪੋਸਟਿੰਗ ਕਿੱਥੇ ਸੀ ਉਦੋਂ?
ਮੈਂ ਜੀ ਡਾਇਰੈਕਟਰ ਰੂਰਲ ਡਿਵੈਲਪਮੈਂਟ ਤੇ ਪੰਚਾਇਤ ਪੰਜਾਬ ਸੀਗਾ, ਚੰਡੀਗੜ੍ਹ।
ਚੰਡੀਗੜ੍ਹ, ਚੰਡੀਗੜ੍ਹ ਸੀਗੇ ਮਤਲਬ ਤੁਸੀਂ।
ਹਾਂਜੀ, ਤੇ ਬਰਾੜ ਸਾਹਿਬ ਤੇ ਮੈਂ ਸਰਕਟ ਹਾਊਸ ਅਸੀਂ ਬੈਠੇ ਸੀਗੇ ਸ਼ਾਮ ਨੂੰ ਤਿੰਨ ਤਿੰਨ ਤਰੀਕ ਨੂੰ, ਉਹੀ ਡਿਪਟੀ ਕਮਿਸ਼ਨਰ ਸੀ ਉਦੋਂ।
ਅੱਛਾ। ਤਿੰਨ ਤਿੰਨ ਜੂਨ ਨੂੰ। ਹਾਂਜੀ
ਤੇ ਉਸ ਸਮੇਂ ਇੱਕ ਫੌਜੀ ਮੈਸੇਂਜਰ ਆਇਆ, ਜਿਹੜਾ ਇੱਕ ਡੀਓ ਲੈਟਰ ਲੈ ਕੇ ਆਇਆ ਸਰਦਾਰ ਗੁਰਦੇਵ ਸਿੰਘ ਬਰਾੜ ਦੇ ਨਾਂ ਦੀ। ਉਹ ਮੇਜਰ ਜਨਰਲ ਕੇ ਐਸ ਬਰਾੜ, ਜੋ ਨੌਨ ਡਿਵੀਜ਼ਨ ਦੇ ਹੈੱਡ ਸਨ, ਉਹਨਾਂ ਵੱਲੋਂ ਲਿਖੀ ਹੋਈ ਸੀ। ਤੇ ਉਹਨਾਂ ਨੇ ਉਸ ਚਿੱਠੀ 'ਚ ਲਿਖਿਆ ਕਿ ਮੈਨੂੰ ਆਦੇਸ਼ ਹੋਏ ਨੇ ਵੀ ਅੰਮ੍ਰਿਤਸਰ ਏਡ ਟੂ ਸਿਵਲ ਅਥਾਰਟੀਜ਼ ਜਾਵਾਂ, ਤੇ ਮੈਂ ਇੱਕ ਆਪਣੀ ਫੈਮਿਲਰਾਈਜੇਸ਼ਨ ਪ੍ਰੋਸੈਸ ਦੇ ਲਈ ਮੀਟਿੰਗ ਕਰਨਾ ਚਾਹੁੰਦਾ ਅੱਜ ਸ਼ਾਮ ਨੂੰ ਪੰਜ ਵਜੇ, ਤੇ ਤੁਸੀਂ ਮੀਟਿੰਗ 'ਚ ਆਓ।
ਜੀ ਜੀ ਜੀ।
ਉਹ ਬਰਾੜ ਸਾਹਿਬ ਕਹਿਣ ਲੱਗੇ ਵੀ ਤੁਸੀਂ ਚਾਰਜ ਲੈਣਾ ਹੀ ਹੈ ਜਿਹੜਾ ਦੋ ਦਿਨ ਨੂੰ, ਤੇ ਤੁਸੀਂ ਨਾਲ ਚੱਲੋ। ਤੋ ਮੈਂ ਉਹਨਾਂ ਦੇ ਉਸ ਉਸ ਮੀਟਿੰਗ 'ਚ ਕਈ ਸਿਵਲੀਅਨ ਆਫੀਸਰਸ ਬੁਲਾਏ ਹੋਏ ਸੀ।
ਅੱਛਾ
ਚੌਧਰੀ ਸੂਬੇ ਸਿੰਘ ਜੀ, ਜਿਹੜੇ ਬਾਅਦ 'ਚ ਡੀਜੀਪੀ ਬਣੇ, ਉਦੋਂ ਐਸਐਸਪੀ ਸੀ ਅੰਮ੍ਰਿਤਸਰ ਦੇ, ਸਰਦਾਰ ਗੁਰਦਿਆਲ ਸਿੰਘ ਢੇਰ, ਬੀਐਸਐਫ ਦੇ ਡੀਆਈਜੀ ਸੀ, ਸਰਦਾਰ ਐਨਪੀਐਸ ਐਮਪੀਐਸ ਔਲਖ, ਜੋ ਉਹ ਵੀ ਡੀਜੀਪੀ ਪੰਜਾਬ ਦੇ ਰਿਟਾਇਰ ਹੋਏ ਨੇ, ਉੱਥੇ ਅੰਮ੍ਰਿਤਸਰ ਪੋਸਟਡ ਸੀ ਜੀ ਆਈਬੀ ਚ, ਉਹ ਵੀ ਹਾਜ਼ਰ ਸਨ।
ਜੀ। ਹਾਂਜੀ। ਜੀ
ਹੋਰ ਬੜੇ ਅਫਸਰ ਸਨ।
ਜੀ
ਤੋਂ ਉਸ ਮੀਟਿੰਗ 'ਚ ਪਹਿਲੀ ਵਾਰ ਮੇਜਰ ਜਨਰਲ ਬਰਾੜ ਨੇ ਸਾਰਿਆਂ ਨੂੰ ਦੱਸਿਆ ਤੇ ਸਾਨੂੰ ਪਤਾ ਲੱਗਿਆ ਕਿ ਆਰਮੀ ਦਾ ਐਕਸ਼ਨ ਹੋਣਾ ਹੈ। ਹਾਂਜੀ, ਤੋਂ ਉਸ ਤੋਂ ਪਹਿਲਾਂ ਕਿਸੇ ਨੂੰ ਵੀ ਪਤਾ ਨਹੀਂ ਸੀ। ਲੇਕਿਨ ਤਿੰਨ ਤਰੀਕ ਦੀ ਸਵੇਰ ਗਿਆਰਾਂ ਵਜੇ ਸਰਦਾਰ ਗੁਰਦੇਵ ਸਿੰਘ ਬਰਾੜ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਰਫਿਊ ਲਾਤਾ ਸੀ। ਔਰ ਉਹ ਜਿੱਦਾਂ ਪਤਾ ਹੈ ਕਿ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀਗਾ, ਸੰਗਤਾਂ ਆਈਆਂ ਹੋਈਆਂ ਸੀਗੀਆਂ, ਤੇ ਰਾਤ ਨੂੰ ਨੌ ਵਜੇ ਤੋਂ ਫਿਰ ਸਾਰੇ ਪੰਜਾਬ 'ਚ ਕਰਫਿਊ ਲੱਗ ਗਿਆ ਜੀ।
ਜੀ
ਉਹ ਜੋ ਸ਼ਾਮ ਤਿੰਨ ਤਰੀਕ ਦੀ ਰਾਤ ਨੂੰ ਹੀ ਫੌਜ ਨੇ ਘੇਰਾ ਪਾਇਆ ਦਰਬਾਰ ਸਾਹਿਬ ਨੂੰ।
ਹਾਂਜੀ, ਤਿੰਨ ਨੂੰ,
ਹਾਂ
ਤਿੰਨ ਤਰੀਕ ਰਾਤ ਨੂੰ
ਜੀ।
ਹਾਂਜੀ ਹਾਂਜੀ। ਤੇ ਮਤਲਬ ਤੁਸੀਂ ਚਾਰਜ ਕਦੋਂ ਲਿਆ ਫਿਰ ਤੁਸੀਂ?
ਮੈਂ ਜੀ ਚਾਰ ਤਰੀਕ ਨੂੰ ਸੁਬਾਹ ਲੈਣਾ, ਪੰਜ ਨੂੰ ਸੀ। ਫਿਰ ਬਰਾੜ ਸਾਹਿਬ ਕਹਿੰਦੇ ਵੀ ਨਾਕਾਬੰਦੀ ਹੋ ਗਈ ਹੈ ਤੇ ਮੈਂ ਟਿਕਟਾਂ ਮੇਰੀਆਂ ਬੁੱਕ ਨੇ ਤੇ ਵੀ ਮੇਰੇ ਤੋਂ ਜਾਇਆ ਨਹੀਂ ਜਾਣਾ।
ਜੀ
ਤੇ ਫਿਰ ਅਸੀਂ ਇੱਕ ਉਹਨਾਂ ਨੂੰ ਪੁਲਿਸ ਪੁਲਿਸ ਦੀ ਐਸਕੌਰਟ ਪਾਇਲਟ ਦੇ ਕੇ ਚਾਰ ਤਰੀਕ ਨੂੰ ਸੁਬਾਹ ਉਹਨਾਂ ਨੂੰ ਰਵਾਨਗੀ ਦਿੱਤੀ ਅੰਮ੍ਰਿਤਸਰੋਂ, ਤੇ ਚਾਰ ਨੂੰ ਹੀ ਉਹਨਾਂ ਚਾਰ ਤਰੀਕ ਨੂੰ ਹੀ ਉਹਨਾਂ ਨੇ ਫਾਰਮਲੀ ਮੈਨੂੰ ਚਾਰਜ ਦਿੱਤਾ।
ਠੀਕ ਹੈ, ਠੀਕ ਹੈ। ਤੇ ਇਸ ਤਰ੍ਹਾਂ ਚ ਜਿਹੜਾ ਜਿਸ ਤੁਹਾਡੇ ਨਾਲ ਜਿਹੜੀ ਇਹ ਤਾਂ ਮੀਟਿੰਗ ਸੀਗੀ, ਉਸ ਵਕਤ ਤੁਹਾਡੇ ਨਾਲ ਜਿਹੜੀ ਕੋਆਰਡੀਨੇਸ਼ਨ ਸੀ ਉਹ ਕੌਣ ਰੱਖਦੇ ਸੀ ਆਰਮੀ ਤੋਂ ਉਸ ਤੋਂ ਬਾਅਦ ਆਰਮੀ ਵੱਲੋਂ?
ਨਹੀਂ ਜੀ, ਫਾਰਮਲ ਕੋਆਰਡੀਨੇਸ਼ਨ ਦੇ ਤਾਂ ਨਹੀਂ ਸੀ, ਕਮੇਟੀ ਹੀ ਕੋਆਰਡੀਨੇਸ਼ਨ ਸੀਗੀ। ਉਹਦੇ ਚ ਜਿੱਦਾਂ ਦੱਸਿਆ ਕਿ ਮੇਜਰ ਜਨਰਲ ਕੇ ਐਸ ਬਰਾੜ ਜਿਹੜੇ ਸੀਗੇ, ਉਹ ਪ੍ਰੈਜ਼ਾਈਡ ਓਵਰ ਕਰ ਰਹੇ ਸੀ ਮੀਟਿੰਗ ਦੇ, ਤੇ ਸਾਰੇ ਸਿਵਲੀਅਨ ਆਫੀਸਰਸ ਪ੍ਰੈਜ਼ੈਂਟ ਸੀਗੇ।
ਅੱਛਾ
ਚਾਰ ਤਰੀਕ ਨੂੰ ਫਿਰ ਇੱਕ ਮੀਟਿੰਗ ਹੋਈ ਤੇ ਪੰਜ ਤਰੀਕ ਨੂੰ ਫਿਰ ਜਿਹੜਾ ਹੈਗਾ ਕੋਈ ਮੀਟਿੰਗ ਨਹੀਂ ਹੋਈ ਜੀ ਫਾਰਮਲ, ਤੇ ਤਿੰਨ ਤਰੀਕ ਨੂੰ ਉਹਨਾਂ ਨੇ ਰਾਤ ਨੂੰ ਘੇਰਾ ਪਾ ਲਿਆ ਸੀ।
ਅੱਛਾ, ਠੀਕ ਹੈ। ਤੇ ਮਤਲਬ ਇਸ ਦੇ ਉਸ ਵੇਲੇ ਸਿਵਲ ਐਡਮਿਨਿਸਟ੍ਰੇਸ਼ਨ ਦਾ ਜਾਂ ਤੁਹਾਡਾ ਐਜ਼ ਡੀਸੀ ਜਾਂ ਮਤਲਬ ਉਸ ਤਿੰਨ ਤੋਂ ਬਾਅਦ ਚਾਰ ਪੰਜ ਤੋਂ ਕੀ ਰੋਲ ਰਿਹਾ? ਮਤਲਬ ਕੋਈ ਸਿਵਲ ਐਡਮਿਨਿਸਟ੍ਰੇਸ਼ਨ ਦੇ ਕੋਈ ਪਾਵਰ ਸੀਗੀਆਂ ਤੁਹਾਡੇ ਕੋਲ ਕੋਈ ਕਿਸੇ ਤਰ੍ਹਾਂ ਦੀ?
ਨਹੀਂ ਜੀ, ਆਰਮੀ ਐਕਸ਼ਨ ਦੇ ਵਿੱਚ ਸਿਵਲ ਦਾ ਕੋਈ ਰੋਲ ਨਹੀਂ ਸੀ। ਨਾ ਹੀ ਉਹਨਾਂ ਨੇ ਜੋ ਪਲਾਨ ਬਣਾਈ ਉਹ ਸਾਡੇ ਨਾਲ ਸ਼ੇਅਰ ਕੀਤੀ, ਨਾ ਹੀ ਜੋ ਐਕਚੁਅਲ ਐਗਜ਼ੀਕਿਊਸ਼ਨ ਹੋਈ ਹੈਗੀ ਆਪਰੇਸ਼ਨ ਦੀ, ਉਹਦੇ 'ਚ ਕਿਸੇ ਵੀ ਸਿਵਲ ਅਫਸਰ ਦੀ ਕੋਈ ਇਨਵੋਲਵਮੈਂਟ ਨਹੀਂ ਸੀ। ਇਨਫੈਕਟ ਸਿਵਲ ਐਡਮਿਨਿਸਟ੍ਰੇਸ਼ਨ ਤੇ ਇੱਕ ਤਰ੍ਹਾਂ ਦੀ ਡਿਫੰਕਟ ਜਾਂ ਨਾਨ ਫੰਕਸ਼ਨਲ ਹੋ ਗਈ ਸੀਗੀ, because curfew ਲੱਗਿਆ ਹੋਇਆ ਸੀ ਸਾਰੇ ਪੰਜਾਬ 'ਚ ਤੇ ਟੈਲੀਫੋਨ ਲਾਈਨਾਂ ਸਾਰੀਆਂ ਡਿਸਕਨੈਕਟ ਹੋ ਗਈਆਂ ਸੀਗੀਆਂ। ਮੈਂ ਉਦੋਂ ਕੋਸ਼ਿਸ਼ ਕੀਤੀ ਕਿ ਵਾਸੂਦੇਵਾ ਸਾਹਿਬ ਨਾਲ ਜਾਂ ਪੁਰੀ ਸਾਹਿਬ ਨਾਲ ਗੱਲ ਕਰਾਂ, ਬਰੀਫ ਕਰਾਂ ਉਹਨਾਂ ਨੂੰ, ਤੇ ਟੈਲੀਫੋਨ ਤੇ ਗੱਲ ਨਹੀਂ ਹੋ ਸਕੀ ਕਿ ਉਹ ਕਹਿੰਦੇ ਵੀ ਇਸ ਐਕਸਚੇਂਜ ਤੇ ਆਰਮੀ ਨੇ ਜਿਹੜਾ ਸੀਗਾ ਆਪਣੀ ਕਸਟਡੀ 'ਚ ਲੈ ਲਿਆ ਸੀਗਾ।
ਕਬਜ਼ਾ ਕਰ। ਅੱਛਾ।
ਤੋ ਇਸ ਕਰਕੇ ਸਿਵਲ ਦਾ ਕੋਈ ਰੋਲ ਨਹੀਂ ਸੀ।
ਤੇ ਇੱਕ ਜਿਹੜਾ ਉਦੋਂ ਪਹਿਲਾਂ ਜਿਹੜਾ ਇੱਕ ਵਾਇਰਲੈਸ ਸਿਸਟਮ ਹੁੰਦਾ ਸੀਗਾ ਆਪਣੇ ਪੰਜਾਬ ਦਾ, ਮਤਲਬ ਪੁਲਿਸ ਦਾ, ਤੇ ਹਰ ਇੱਕ ਡੀਸੀ ਕੋਲ ਵੀ ਇੱਕ ਵਾਇਰਲੈਸ ਹੁੰਦੀ ਸੀਗੀ, ਉਹ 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 ਨਹੀਂ ਸੀ ਕੰਮ ਕਰਦਾ?
ਹਾਂਜੀ, ਪੁਲਿਸ,
ਹਾਂਜੀ।
ਹਾਂਜੀ, ਟੀਪੀਐਮ ਪੂਰੇ ਜਾਂਦੇ ਰਹੇ ਨੇ ਜੀ, ਮੈਂ ਵੀ ਭੇਜਦਾ ਰਿਹਾ ਗਾ ਪੁਲਿਸ ਨੈਟਵਰਕ ਦੇ ਰਾਹੀਂ।
ਅੱਛਾ, ਟੀਪੀਐਮ। ਅੱਛਾ
ਹਾਂਜੀ, ਟੀਪੀਐਮ ਟੀਪੀਐਮ ਕਹਿੰਦੇ ਨੇ ਉਹਨਾਂ ਨੂੰ। ਮਤਲਬ ਉਹ ਰਿਪੋਰਟਾਂ ਸਾਰੀਆਂ ਗਵਰਨਮੈਂਟ ਨੂੰ ਅਸੀਂ ਦਿੰਦੇ ਰਹੇ ਹਾਂਗੇ।
ਅੱਛਾ, ਟੀਪੀਐਮ।
ਕਈ ਕਈ ਤਿੰਨ ਨੂੰ ਗਏ ਨੇ, ਚਾਰ ਨੂੰ ਵੀ ਗਏ ਨੇ, ਪੰਜ ਨੂੰ ਵੀ ਗਏ ਨੇ, ਡੇਲੀ ਗਏ ਨੇ ਫਿਰ ਜਿਹੜੇ ਨੇ।